ਪਰਮਾਤਮਾ ਨੇ ਅਜਿਹਾ ਇੱਕ ਹੁਨਰ ਦਿੱਤਾ ਇਸ ਭੈਣ ਨੂੰ ਵੀ ਉਸ ਦੀ ਆਵਾਜ਼ ਜਿਹੜੀ ਆ, ਆਵਾਜ਼ ਤੁਸੀਂ ਸੁਣੋਗੇ ਨਾ ਤੇ ਵੱਡਿਆਂ ਵੱਡਿਆਂ ਕਲਾਕਾਰਾਂ ਨੂੰ ਵੀ ਜਿਹੜੀ ਆ ਭੈਣ ਮਾਤ ਕਰਦੀ ਆ।
ਪਿਆਰ ਵੇ, ਸਾਰੀ ਦੁਨੀਆ ਤੋਂ ਤੇਰੇ ਰੰਗਲੇ ਚੁਬਾਰੇ ਵੇ, ਸਾਡੇ ਕੱਲਰਾਂ ਚ ਹੁੰਦੇ ਤੰਬੂ ਤਾਣੇ ਮੁੰਡਿਆ ਵੇ, ਅੱਜ ਅਸੀਂ ਇੱਥੇ ਕੱਲ ਹੋਰ ਪਿੰਡ ਹੋਣਾ ਵੇ, ਸਾਡੇ ਨਿੱਤ ਨਵੇਂ ਹੁੰਦੇ ਨੇ ਟਿਕਾਣੇ ਮੁੰਡਿਆ।
ਤੇ ਇੰਨੀ ਜਿਹੜੀ ਆਵਾਜ਼ ਆ ਇੰਨੀ ਵਧੀਆ ਵਾ, ਵੱਡੇ ਵੱਡੇ ਕਲਾਕਾਰਾਂ ਨੂੰ ਮਾਤ ਦਿੰਦੀ ਆ। ਇਹ ਕਿਤੋਂ ਗਾਇਕੀ ਸਿੱਖੀ ਆ ਕਿ ਜਾਂ ਪ੍ਰਮਾਤਮਾ ਨੇ ਸ਼ੁਰੂ ਤੋਂ ਤੁਹਾਨੂੰ ਇਸ ਤਰ੍ਹਾਂ ਜਿਹੜੇ ਗਾਇਕੀ ਦਾ ਹੁਨਰ ਦਿੱਤਾ ਹੈ?
ਨਹੀਂ ਸਰ, ਮੈਨੂੰ ਕਿਸੇ ਨੇ ਵੀ ਨਹੀਂ ਸਿਖਾਇਆ ਤੇ ਨਾ ਹੀ ਮੈਂ ਕਿਸੇ ਤੋਂ ਸਿੱਖੀ ਹੈ, ਇਹ ਤੇ ਗੁਰੂ ਰਾਮਦਾਸ ਦੀ ਕਿਰਪਾ ਹੈ।
ਦੂਰ ਦਿਆ ਹੈ ਵੇ ਕਰਨਾ ਜਵਾਕਾਂ ਵਾਲੀ ਗੱਲ ਚੱਲਿਆ ਵੇ ਕਿੰਜ ਵਾਂਗ ਚੋਂ ਪੂੰਝ ਸੰਦੂਰ ਦਿਆ।
ਤੁਹਾਡੇ ਹਸਬੰਡ ਕੀ ਕੰਮ ਕਰਦੇ ਨੇ, ਤੁਸੀਂ ਕੀ ਕੰਮ ਕਰਦੇ ਹੋ? ਘਰ ਦੇ ਅਸੀਂ ਦੇਖਿਆ ਹਾਲਾਤ ਵੀ ਇੰਨੇ ਕੁ ਵਧੀਆ ਨਹੀਂ ਹੈ, ਘਰ 'ਚ ਗਰੀਬੀ ਬੜੀ ਆ, ਕਿਉਂ ਹਾਲਾਤ ਇਸ ਤਰ੍ਹਾਂ ਮਾੜੇ ਨੇ?
ਸਰ ਜੀ, ਮੇਰੇ ਹਸਬੈਂਡ ਦਿਹਾੜੀ ਕਰਦੇ ਆ ਤੇ ਕਦੀ ਉਹਨਾਂ ਨੂੰ ਕੰਮ ਮਿਲਦਾ ਤੇ ਕਦੀ ਨਹੀਂ ਮਿਲਦਾ, ਤੇ ਬਹੁਤ ਜ਼ਿਆਦਾ ਹਾਲਾਤ ਮਾੜੇ ਆ, ਤੇ ਮੈਂ ਵੀ ਕਿਸੇ ਦੇ ਘਰੇ ਝਾੜੂ ਪੋਚਾ ਕਰਕੇ ਤੇ ਫਿਰ ਗੁਜ਼ਾਰਾ ਕਰਦੀ ਆ ਆਪਦਾ।
ਜੇ ਤੂੰ ਤੁਰ ਗਿਆ ਉਹਦਾ ਕੀ ਬਣੂ, ਜਿਹੜੀ ਵੇਖ ਵੇਖ ਕੇ ਜਿਉਂਦੀ ਆ।
ਜਦੋਂ ਪੇਕੇ ਘਰੇ ਰਹਿੰਦੇ ਸੀ ਉਦੋਂ ਵੀ ਗਾਇਕੀ ਦਾ ਸ਼ੌਂਕ ਸੀ ਕਿ ਜਾਂ ਉਦੋਂ ਵੀ ਕਦੀ ਗਾਉਂਦੇ ਸੀ ਕਿ ਜਾਂ ਵਿਆਹ ਤੋਂ ਬਾਅਦ ਹੀ ਤੁਸੀਂ ਇੱਥੇ ਗਾਇਆ?
ਨਹੀਂ ਸਰ, ਮੈਂ ਉਦੋਂ ਵੀ ਗਾਉਂਦੀ ਸੀਗੀ ਤੇ ਉੱਥੇ ਵੀ ਕੋਈ ਸਪੋਰਟ ਕਰਨ ਵਾਲਾ ਨਹੀਂ ਸੀ ਹੈਗਾ।
ਮੈਥੋਂ ਦੁੱਖ ਨਹੀਂ ਜਰਿਆ ਜਾਣਾ ਵੇ, ਨਾ ਮਾਹੀ ਬਿਨਾਂ ਕਦੇ ਸੁਹਾਗਣ ਦੇ।
ਤੇ ਉੱਥੋਂ ਇਸ ਤਰ੍ਹਾਂ ਹੋਇਆ ਵੀ ਲੋਕ ਕਹਿਣ ਵੀ ਭਾਈ ਕੰਮ ਛੱਡ ਦੇ, ਅੱਜ ਤੂੰ ਤੇਰੇ ਕੋਲ ਕੰਮ ਨਹੀਂ ਕਰਾਉਣਾ, ਅੱਜ ਤੇਰੇ ਕੋਲ ਗੀਤ ਹੀ ਸੁਣਨੇ ਆ। ਕਦੇ ਹੋਇਆ ਇਸ ਤਰ੍ਹਾਂ ਤੁਹਾਡਾ?
ਹਾਂਜੀ ਸਰ, ਜਦੋਂ ਮੈਂ ਪਹਿਲਾਂ ਉਹਨਾਂ ਦੇ ਕੰਮ ਕਰਨ ਜਾਂਦੀ ਆ, ਉਹ ਪਹਿਲਾਂ ਮੇਰੇ ਤੋਂ ਗੀਤ ਸੁਣਦੇ, ਫਿਰ ਕੰਮ ਕਰਾਉਂਦੇ ਆ।
ਵੀ ਕਵਲਜੀਤ ਦਾ ਸੁਪਨਾ ਕੀ ਹੈ, ਕਵਲਜੀਤ ਦਾ ਕਿਸ ਤਰ੍ਹਾਂ ਦੇ ਹਾਲਾਤ ਹੋਣੇ ਚਾਹੀਦੇ ਜਾਂ ਕੀ ਸੁਪਨਾ ਕੀ ਦੇਖਿਆ ਕਵਲਜੀਤ ਨੇ?
ਸਰ ਜੀ, ਮੇਰਾ ਇਹ ਸੁਪਨਾ ਆ ਕਿ ਮੈਂ ਵੀ ਦੁਨੀਆ ਦੇ ਸਾਹਮਣੇ ਆਵਾਂ ਤੇ ਕੋਈ ਮੇਰਾ ਵੀ ਗੀਤ ਹੋਵੇ ਤੇ ਇੱਕ ਮੇਰੇ ਘਰ ਦੇ ਹਾਲਾਤ ਬਦਲ ਜਾਣ।
ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ ਪੁੱਤਾ ਤੂੰ ਬੁਢਾਪਾ ਰੋਲਤਾ ਵੇ, ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ ਪੁੱਤਾ ਤੂੰ ਬੁਢਾਪਾ ਰੋਲਤਾ ਵੇ, ਵੱਡਾ ਹੋ ਕੇ ਸਹਾਰਾ ਮੇਰਾ ਬਣੇਗਾ ਵੇ ਜਿਉਂਦੀ ਪੁੱਤਾ ਇਸ ਆਸ ਤੇ ਵੇ, ਕਦੇ ਸੋਚਿਆ ਨਾ ਭੈਣ ਮੁਟਿਆਰ ਵੇ ਤੂੰ ਫੜੇ ਪੁੱਤਾ ਕਿਹੜੇ ਰਾਸਤੇ, ਕਿਹੜਾ ਖੜੂਗਾ ਨਸ਼ੇੜੀਆਂ ਦੀ ਧੀ ਨੂੰ, ਕਿਹੜਾ ਖੜੂਗਾ ਨਸ਼ੇੜੀਆਂ ਦੀ ਧੀ ਨੂੰ, ਸ਼ਰੀਕਾ ਵਾਰ ਵਾਰ ਬੋਲਦਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ ਪੁੱਤਾ ਤੂੰ ਬੁਢਾਪਾ ਰੋਲਤਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਉਸ ਘਰ ਦੀਆਂ, ਜਿਸ ਘਰ ਵਿੱਚ ਪਰਮਾਤਮਾ ਨੇ ਅਜਿਹਾ ਇੱਕ ਹੁਨਰ ਦਿੱਤਾ ਇਸ ਭੈਣ ਨੂੰ ਵੀ ਉਸ ਦੀ ਆਵਾਜ਼ ਜਿਹੜੀ ਆ, ਆਵਾਜ਼ ਤੁਸੀਂ ਸੁਣੋਗੇ ਨਾ ਤੇ ਵੱਡੇ ਵੱਡੇ ਕਲਾਕਾਰਾਂ ਨੂੰ ਵੀ ਜਿਹੜੀ ਹੈ ਭੈਣ ਮਾਤ ਕਰਦੀ ਆ। ਪਰ ਘਰ ਦੇ ਹਾਲਾਤ ਬੜੇ ਮਾੜੇ ਨੇ। ਘਰ 'ਚ ਤੁਸੀਂ ਦੇਖ ਸਕਦੇ ਹੋ ਗਰੀਬੀ ਬੜੀ ਆ। ਭੈਣ ਦਾ ਘਰ ਵਾਲਾ ਜਿਹੜਾ ਵਾ ਉਹ ਦਿਹਾੜੀ ਦੱਪਾ ਕਰਦਾ ਤੇ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਘਰ ਵਿੱਚ, ਤੇ ਭੈਣ ਵੀ ਲੋਕਾਂ ਦੇ ਘਰੇ ਕੰਮ ਕਰਦੀ ਆ। ਇਸ ਤਰ੍ਹਾਂ ਦੇ ਹਾਲਾਤ ਨੇ, ਪਰ ਰੱਬ ਨੇ ਆਵਾਜ਼ ਬਹੁਤ ਸੋਹਣੀ ਦਿੱਤੀ ਆ। ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਨ ਤੋਂ ਪਹਿਲਾਂ ਭੈਣ ਦੀ ਆਵਾਜ਼ ਜ਼ਰੂਰ ਸੁਣਾਵਾਂਗੇ ਤੁਹਾਨੂੰ ਤੇ ਤੁਸੀਂ ਵੀ ਕਹੋਗੇ ਵੀ ਵਾਹ ਕਿਆ ਆਵਾਜ਼ ਆ। ਮੈਂ ਗੱਲ ਕਰ ਰਿਹਾ ਭੈਣ ਕਵਲਜੀਤ ਦੀ, ਜਿਹੜੇ ਕਿ ਰਾਣੇ ਬਹੁਤ ਕਰੀ ਭੈਣ ਦੇ ਨਾਲ। ਭੈਣੇ, ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੀ ਜਿਹੜੀ ਆਵਾਜ਼ ਆ ਇੰਨੀ ਕੁ ਮਿੱਠੀ ਆ, ਅਸੀਂ ਮੈਂ ਕਹਾਂ ਵੀ ਮੈਂ ਅੰਮ੍ਰਿਤਸਰੋਂ ਸਪੈਸ਼ਲ ਚੱਲ ਕੇ ਆ ਗਿਆ ਏਡੀ ਦੂਰ, ਤੇ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿਓ, ਲੋਕੀ ਵੀ ਦਰਸ਼ਕ ਕਹਿਣ ਵੀ ਵਾਹ ਕਿਆ ਆਵਾਜ਼ ਆ। ਦੋ ਲਫ਼ਜ਼ ਜ਼ਰੂਰ ਸ਼ੁਰੂ ਕਰ ਗੀਤ ਦੇ।
ਠੀਕ। ਤੁਸੀਂ ਸਰਦਾਰ ਅਸੀਂ ਗੱਡੀਆਂ ਲਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰ ਲਾਂ ਪਿਆਰ ਵੇ। ਸਾਰੀ ਦੁਨੀਆ ਤੋਂ ਤੇਰੇ ਰੰਗਲੇ ਚੁਬਾਰੇ ਵੇ, ਸਾਡੇ ਕੱਲਰਾਂ 'ਚ ਹੁੰਦੇ ਤੰਬੂ ਤਾਣੇ ਮੁੰਡਿਆ ਵੇ। ਅੱਜ ਅਸੀਂ ਇੱਥੇ ਕੱਲ੍ਹ ਹੋਰ ਪਿੰਡ ਹੋਣਾ ਵੇ, ਸਾਡੇ ਨਿੱਤ ਨਵੇਂ ਹੁੰਦੇ ਨੇ ਟਿਕਾਣੇ ਮੁੰਡਿਆ ਵੇ। ਅੱਜ ਅਸੀਂ ਇੱਥੇ ਕੱਲ੍ਹ ਹੋਰ ਪਿੰਡ ਹੋਣਾ ਵੇ, ਸਾਡੇ ਨਿੱਤ ਨਵੇਂ ਹੁੰਦੇ ਨੇ ਟਿਕਾਣੇ ਮੁੰਡਿਆ।
ਵਾਹ ਜੀ ਵਾਹ, ਤੁਸੀਂ ਦੇਖ ਸਕਦੇ ਹੋ ਵੀ ਇੰਨੀ ਸੋਹਣੀ ਆਵਾਜ਼ ਦੀ ਮਾਲਕ ਆ, ਪਰ ਘਰ ਦੇ ਹਾਲਾਤ ਇੰਨੇ ਕੁ ਮਾੜੇ ਨੇ ਭੈਣ ਦੇ ਵੀ ਬਹੁਤ ਗਰੀਬੀ ਆ ਘਰ ਵਿੱਚ। ਇਸ ਕਰਕੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿ ਕਿਸੇ ਚੰਗੇ ਕਲਾਕਾਰ ਹੱਥ, ਚੰਗੇ ਕਿਸੇ ਮਿਊਜ਼ਿਕ ਡਾਇਰੈਕਟਰ ਹੱਥ ਜਾਂ ਕਿਸੇ ਵਧੀਆ NRI ਹੱਥ ਲੱਗ ਸਕੇ, ਤਾਂ ਜੋ ਕਿ ਘਰ ਦੀ ਜਿਹੜੀ ਗਰੀਬੀ ਜਿਹੜੀ ਆ ਦੂਰ ਹੋ ਸਕੇ। ਤੁਸੀਂ ਦੇਖ ਸਕਦੇ ਹੋ ਵੀ ਭੈਣ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਆਪਣਾ ਪਰਿਵਾਰ ਦਾ ਪੇਟ ਪਾਲਦੀ ਆ। ਤੇ ਹੋਰ ਵੀ ਗੱਲਬਾਤ ਕਰਾਂਗੇ ਭੈਣ ਦੇ ਨਾਲ। ਭੈਣੇ, ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵਿੱਚ ਕਿੰਨੇ ਜੀਅ ਨੇ ਤੇ ਕੀ ਕੀ ਕੰਮ ਕਰਦੇ ਨੇ ਪਰਿਵਾਰ ਵਿੱਚ ਘਰ ਦੇ ਕਮਾਉਣ ਵਾਲੇ?
ਸਰ ਜੀ, ਪਰਿਵਾਰ ਦੇ ਵਿੱਚ ਅਸੀਂ 4 ਮੈਂਬਰ ਹਾਂ ਅਤੇ ਇੱਕ ਮੇਰਾ ਬੇਟਾ ਵਾ ਅਤੇ ਇੱਕ ਮੇਰੀ ਬੇਟੀ ਆ ਅਤੇ ਇੱਕ ਮੇਰੇ ਹਸਬੈਂਡ ਆ।
ਤੇ ਮੈਨੂੰ ਦੱਸੋ ਵੀ ਤੁਹਾਡੇ ਹਸਬੈਂਡ ਕੀ ਕੰਮ ਕਰਦੇ ਨੇ, ਤੁਸੀਂ ਕੀ ਕੰਮ ਕਰਦੇ ਹੋ? ਘਰ ਦੇ ਅਸੀਂ ਦੇਖਿਆ ਹਾਲਾਤ ਵੀ ਇੰਨੇ ਕੁ ਵਧੀਆ ਨਹੀਂ ਹੈ, ਘਰ 'ਚ ਗਰੀਬੀ ਬੜੀ ਆ, ਕਿਉਂ ਹਾਲਾਤ ਇਸ ਤਰ੍ਹਾਂ ਮਾੜੇ ਨੇ?
ਸਰ ਜੀ, ਮੇਰੇ ਹਸਬੈਂਡ ਦਿਹਾੜੀ ਕਰਦੇ ਆ ਅਤੇ ਕਦੀ ਉਹਨਾਂ ਨੂੰ ਕੰਮ ਮਿਲਦਾ ਅਤੇ ਕਦੀ ਨਹੀਂ ਮਿਲਦਾ ਅਤੇ ਬਹੁਤ ਜ਼ਿਆਦਾ ਹਾਲਾਤ ਮਾੜੇ ਆ ਅਤੇ ਮੈਂ ਵੀ ਕਿਸੇ ਦੇ ਘਰੇ ਝਾੜੂ ਪੋਚਾ ਕਰਕੇ ਅਤੇ ਫਿਰ ਗੁਜ਼ਾਰਾ ਕਰਦੀ ਆ ਆਪਦਾ।
ਤੇ ਮੈਨੂੰ ਇਸ ਭੈਣ, ਤੈਨੂੰ ਕਦੋਂ ਪਤਾ ਲੱਗਾ ਵੀ ਤੇਰੀ ਜਿਹੜੀ ਆਵਾਜ਼ ਆ ਇੰਨੀ ਵਧੀਆ ਵਾ, ਵੱਡੇ ਵੱਡੇ ਕਲਾਕਾਰਾਂ ਨੂੰ ਤੂੰ ਮਾਤ ਦਿੰਦੀ ਆ? ਇਹ ਕਿਤੋਂ ਗਾਇਕੀ ਸਿੱਖੀ ਆ ਕਿ ਜਾਂ ਪ੍ਰਮਾਤਮਾ ਨੇ ਸ਼ੁਰੂ ਤੋਂ ਤੁਹਾਨੂੰ ਇਸ ਤਰ੍ਹਾਂ ਜਿਹੜੇ ਗਾਇਕੀ ਦਾ ਹੁਨਰ ਦਿੱਤਾ ਹੈ?
ਨਹੀਂ ਸਰ, ਮੈਨੂੰ ਕਿਸੇ ਨੇ ਵੀ ਨਹੀਂ ਸਿਖਾਇਆ ਅਤੇ ਨਾ ਹੀ ਮੈਂ ਕਿਸੇ ਤੋਂ ਸਿੱਖੀ ਹੈ, ਅਤੇ ਗੁਰੂ ਰਾਮਦਾਸ ਦੀ ਕਿਰਪਾ ਹੈ। ਹਾਂਜੀ।
ਤੇ ਮੈਨੂੰ ਦੱਸੋ ਵੀ ਮੈਨੂੰ ਪਤਾ ਲੱਗਾ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੱਥੋਂ ਦੀ ਵੀਡੀਓ ਸੀ ਤੇ ਕੀ ਵਾਇਰਲ ਹੋਈ ਸੀ ਵੀਡੀਓ ਤੁਹਾਡੀ?
ਸਰ ਜੀ, ਉਹ ਸਾਡੇ ਪਿੰਡ ਦੀ ਰਾਣੀ ਬਲਾ ਦੀ ਤਰਮਜੀਤ ਆ ਜ਼ਿਮੀਂਦਾਰ ਨਹੀਂ ਆ, ਅਤੇ ਉਹਨਾਂ ਦੇ ਘਰੇ ਮੈਂ ਕੱਪੜੇ ਧੋਣ ਗਈ ਸੀਗੀ ਅਤੇ ਉਹਨਾਂ ਨੇ ਮਤਲਬ ਧਰਮਪ੍ਰੀਤ ਦਾ ਗਾਣਾ ਸੁਣਿਆ ਸੀਗਾ ਮੇਰੇ ਤੋਂ ਅਤੇ ਉਹਨਾਂ ਨੇ ਗਾਣਾ ਪਾ ਕੇ ਅਤੇ ਵੀਡੀਓ ਵਾਇਰਲ ਹੋ ਗਈ ਆ।
ਉਸ ਤੋਂ ਬਾਅਦ?
ਹਾਂਜੀ।
ਤੇ ਮੈਨੂੰ ਦੱਸੋ ਵੀ ਜਿਹੜਾ ਤੁਹਾਡੀ ਵੀਡੀਓ ਵਾਇਰਲ ਹੋਈ ਸੀ ਉਸ ਟਾਈਮ ਤੇ, ਜਿਹੜੇ ਕੱਪੜੇ ਧੋਂਦਿਆਂ ਦੀ, ਜਿਹੜੇ ਤੋਂ ਬਾਅਦ ਧਰਮਪ੍ਰੀਤ ਦਾ ਗੀਤ ਗਾਇਆ ਸੀ, ਅੱਜ ਦਰਸ਼ਕਾਂ ਨੂੰ ਉਹ ਗੀਤ ਜ਼ਰੂਰ ਸਾਂਝਾ ਕਰ ਦਿਓ ਜਿਹੜਾ ਗੀਤ ਸੀ। ਉਸ ਤੋਂ ਬਾਅਦ ਤੁਹਾਡੀ ਜਿਹੜੀ ਚੜ੍ਹਾਈ ਹੋ ਗਈ, ਅਸੀਂ ਦੇਖਿਆ ਵੱਡੇ ਵੱਡੇ ਹੋਰ ਚੈਨਲਾਂ ਵਾਲੇ ਤੁਹਾਡੀ ਇੰਟਰਵਿਊ ਲੈਣ ਵਾਸਤੇ ਆਏ ਸੀ, ਉਹ ਕਿਹੜਾ ਗੀਤ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਠੀਕ ਹੈ ਜੀ। ਨਾ ਹੱਥ ਚੋਂ ਬੋਤਲ ਖੋਹ ਅੜੀਏ, ਚੁੱਪ ਕਰ ਜਾ ਹੁਣ ਨਾ ਰੋ ਅੜੀਏ, ਮਸਾਂ ਆਇਆ ਆਰਾਮ ਸੀ ਜ਼ਖਮਾਂ ਨੂੰ, ਨਾ ਜ਼ਖਮ ਪੁਰਾਣੇ ਢੋਹ ਅੜੀਏ। ਹੁਣ ਤਰਸ ਕਰੇ ਕਿਉਂ ਪਹਿਲਾਂ ਕਰਤੀ ਸੀ ਜ਼ਿੰਦਗੀ ਬਰਬਾਦ ਮੇਰੀ। ਉਸੇ ਦਿਨ ਤੋਂ ਪੀਣੋਂ ਹਟ ਜੂੰਗਾ ਜਦੋਂ ਆਉਣੋਂ ਹਟ ਗਈ ਯਾਦ ਤੇਰੀ। ਪੈਗ ਭਰ ਕੇ ਜਦੋਂ ਮੈਂ ਪੀ ਲੈਂਦਾ, ਇਹ ਚੰਦਰੀ ਦੁੱਖ ਭੁਲਾ ਜਾਂਦੀ। ਬਿਨ ਪੀਤੇ ਨੀਂਦ ਨਾ ਆਉਂਦੀ ਏ, ਜੇ ਪੀ ਲੈਂਦਾ ਤਾਂ ਆ ਜਾਂਦੀ। ਟੁੱਟੇ ਸਰਕਾਰੀ ਪੁਲ ਵਾਂਗੂ ਬਸ ਥੋੜ੍ਹਾ ਚਿਰ ਮਨਿਆਦ ਮੇਰੀ। ਉਸੇ ਦਿਨ ਤੋਂ ਪੀਣੋਂ ਹਟ ਜੂੰਗਾ ਜਦੋਂ ਆਉਣੋਂ ਹਟ ਗਈ ਯਾਦ ਤੇਰੀ।
ਵਾਹ ਜੀ ਵਾਹ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਭੈਣ ਦੀ ਆਵਾਜ਼ ਕਿੰਨੀ ਸੋਹਣੀ ਆ, ਪਰ ਘਰ ਦੇ ਹਾਲਾਤ ਜਿਹੜੇ ਨੇ ਅੱਜ ਵੀ ਸੁਧਰੇ ਨਹੀਂ ਆ। ਭੈਣੇ, ਇੰਨੀਆਂ ਇੰਟਰਵਿਊ ਹੋ ਚੁੱਕੀਆਂ ਤੁਹਾਡੀਆਂ, ਇਹਨਾਂ ਲੋਕਾਂ ਨੇ ਤੁਹਾਨੂੰ ਮਾਣ ਸਤਿਕਾਰ ਦਿੱਤਾ, ਪਰ ਅਸੀਂ ਦੇਖਿਆ ਘਰ ਦੀ ਗਰੀਬੀ ਨਹੀਂ ਦੂਰ ਹੋਈ, ਇਹਦਾ ਕੀ ਕਾਰਨ ਹੈ ਤੱਕ?
ਸਰ ਜੀ, ਇਹ ਤੇ ਕਿਸੇ ਨੇ ਨਹੀਂ ਹਾਲੇ ਤੱਕ ਸਾਡੀ ਹੈਲਪ ਕੀਤੀ। ਹਾਂਜੀ।
ਮੈਨੂੰ ਇਹ ਦੱਸੋ ਵੀ ਇੰਨੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਵੀ ਕਿਉਂ ਨਹੀਂ ਕਿਸੇ ਨੇ ਅੱਜ ਤੱਕ ਸਾਰ ਲਈ? ਕਿਉਂ ਨਹੀਂ ਅੱਜ ਤੱਕ ਕਿਸੇ ਮਿਊਜ਼ਿਕ ਡਾਇਰੈਕਟਰ ਨੇ ਜਾਂ ਕਿਸੇ NRI ਜਾਂ ਸਮਾਜ ਸੇਵੀ ਨੇ ਕਿਉਂ ਨਹੀਂ ਅੱਜ ਤੱਕ ਬਾਂਹ ਫੜੀ? ਅਸੀਂ ਦੇਖਿਆ ਅੱਜ ਵੀ ਉਹ ਚੁੱਲ੍ਹਾ ਬਣਿਆ ਪਿਆ ਵਾ, ਅੱਜ ਵੀ ਘਰ 'ਚ ਉਸੇ ਤਰ੍ਹਾਂ ਗਰੀਬੀ ਆ, ਕਿਉਂ ਨਹੀਂ ਕਿਸੇ ਨੇ ਸਾਰ ਲਈ ਅੱਜ ਤੱਕ?
ਸਰ, ਇਹ ਤੇ ਪਤਾ ਨਹੀਂ ਕਿਉਂ ਨਹੀਂ ਕਿਸੇ ਨੇ ਸਾਥ ਦਿੱਤਾ।
ਤੇ ਮੈਨੂੰ ਇਸ ਪਿੰਡ ਰਾਣੀ ਵੀਲੇ ਦੀ ਗੱਲ ਕਰੀਏ ਤੇ ਮੈਨੂੰ ਦੱਸੋ ਵੀ ਪਿੰਡ ਦੇ ਲੋਕ ਕਿੰਨਾ ਕੁ ਮਾਣ ਸਤਿਕਾਰ ਕਰਦੇ ਨੇ? ਅਸੀਂ ਜੋ ਤੁਹਾਡੇ ਪਿੰਡ ਵਿੱਚ ਆਏ, ਤੁਹਾਡੀ ਦੱਸਿਆ ਪੁੱਛਿਆ ਆ ਕੇ ਵੀ ਅਸੀਂ ਜੀ ਫਲਾਣੇ ਘਰ ਜਾਣਾ, ਜਿਹੜੀ ਕੁੜੀ ਗਾਉਂਦੀ ਵੀ ਆ, ਜਿਹਦੀ ਆਵਾਜ਼ ਬਹੁਤ ਵਧੀਆ, ਉਹ ਝੱਟ ਕਹਿਣ ਲੱਗ ਪਏ ਵੀ ਸਾਡੇ ਪਿੰਡ ਦੀ ਨੂੰਹ ਆ ਜੀ, ਕਹਿੰਦੇ ਕੰਵਲਜੀਤ ਕੌਰ ਨਾਂ ਆ। ਉਹ ਕਿੰਨਾ ਕੁ ਚੰਗਾ ਲੱਗਦਾ ਜਦੋਂ ਲੋਕ ਮਾਣ ਸਤਿਕਾਰ ਦਿੰਦੇ ਨੇ ਪਿੰਡ ਦੇ ਵੀ ਸਾਡੇ ਪਿੰਡ ਦਾ ਨਾਂ ਰੋਸ਼ਨ ਕਰ ਰਹੀ ਹੈ, ਇੱਕ ਵਧੀਆ ਕਲਾਕਾਰ, ਇੱਕ ਵਧੀਆ ਗਰੀਬੀ 'ਚੋਂ ਉੱਠੀ ਆ, ਤੇ ਲੋਕ ਕਿੰਨਾ ਕੁ ਮਾਣ ਸਤਿਕਾਰ ਦੇ, ਫਿਰ ਕਿੰਨਾ ਕੁ ਚੰਗਾ ਲੱਗਦਾ ਆਪਣੇ ਆਪ ਨੂੰ?
ਹਾਂਜੀ ਸਰ, ਮੈਨੂੰ ਬਹੁਤ ਵਧੀਆ ਲੱਗਦਾ ਵਾ ਕਿ ਮੇਰਾ ਮਾਣ ਸਤਿਕਾਰ ਕਰਦੇ ਆ। ਹਾਂਜੀ, ਬਹੁਤ ਸਪੋਰਟ ਕਰਦੇ ਪਿੰਡ ਵਾਲੇ। ਹਾਂਜੀ।
ਤੇ ਮੈਨੂੰ ਇਸ ਵੀ ਅਸੀਂ ਹੁਣ ਵੀ ਤੁਹਾਡੀ ਇੰਟਰਵਿਊ ਕਰਨ ਵਾਸਤੇ ਆਏ ਹਾਂ। ਮੈਂ ਆਪਣੇ ਕੈਮਰਾਮੈਨ ਜ਼ਰੂਰ ਕਹਾਂਗਾ ਇੱਕ ਵਾਰੀ ਕੈਮਰਾ ਜ਼ਰੂਰ ਘੁਮਾ ਦਿਓ, ਕਿਉਂਕਿ ਸਾਰਾ ਪਿੰਡ ਇੱਥੇ, ਅੱਧਾ ਪਿੰਡ ਜਿਹੜਾ ਇਕੱਠਾ ਹੋ ਗਿਆ ਤੁਹਾਡੀ ਆਵਾਜ਼ ਸੁਣਨ ਵਾਸਤੇ। ਜੋ ਚੰਗਾ, ਅੱਜ ਤੋਂ ਪਹਿਲਾਂ ਤੁਹਾਡੇ ਪਿੰਡ ਵਿੱਚ ਕਦੀ ਕੋਈ ਪੱਤਰਕਾਰ ਆਏ ਸੀ ਇੰਟਰਵਿਊ ਕਰਨ ਵਾਸਤੇ ਕਿ ਨਹੀਂ ਅਜੇ ਤੱਕ?
ਨਹੀਂ ਸਰ ਜੀ, ਮੈਂ ਇੱਥੇ ਇੰਟਰਵਿਊ ਕਰਨ ਮੇਰੀ ਆਏ ਸੀਗੇ, ਹੋਰ ਨਹੀਂ ਕੋਈ ਕਦੀ ਨਹੀਂ ਆਇਆ। ਹਾਂਜੀ।
ਤੇ ਮੈਨੂੰ ਇਸ ਵੀ ਕਿੰਨਾ ਕੁ ਚੰਗਾ ਲੱਗਦਾ ਜਦੋਂ ਲੋਕ ਕੋਠਿਆਂ ਚੜ੍ਹ ਚੜ੍ਹ ਕੇ ਵੇਂਹਦੇ ਨੇ ਵੀ ਪੱਤਰਕਾਰ ਆਏ ਨੇ, ਇੰਟਰਵਿਊ ਕਰਨ ਵਾਸਤੇ ਆਏ ਨੇ, ਫਿਰ ਮਨ ਨੂੰ ਕਿੰਨਾ ਕੁ ਚੰਗਾ ਲੱਗਦਾ ਇਸ ਚੀਜ਼ ਨੂੰ ਲੈ ਕੇ?
ਹਾਂਜੀ ਸਰ, ਬਹੁਤ ਵਧੀਆ ਲੱਗਦਾ ਆ।
ਬਿਲਕੁਲ ਜੀ, ਤਸਵੀਰਾਂ ਜ਼ਰੂਰ ਸਾਂਝੀ ਕਰਾਂਗਾ ਕਿ ਕਿਉਂਕਿ ਲੋਕ ਛੱਤਾਂ ਉੱਤੇ ਚੜ੍ਹ ਕੇ ਜਦੋਂ ਦੇਖਦੇ ਨੇ ਵੀ ਪੱਤਰਕਾਰ ਆਏ ਨੇ ਇਸ ਚੀਜ਼ ਨੂੰ ਲੈ ਕੇ ਪਿੰਡ ਵਿੱਚ, ਬੜੀ ਵੱਡੀ ਤੇ ਮਾਣ ਵਾਲੀ ਗੱਲ ਹੈ, ਕਿਉਂਕਿ ਕਵਲਜੀਤ ਕੌਰ ਕਹਿ ਸਕਦੇ ਆ ਵੀ ਉਸ ਦੀ ਆਵਾਜ਼ ਜਿਹੜੀ ਆ, ਪ੍ਰਮਾਤਮਾ ਨੇ ਉਸ ਦੀ ਆਵਾਜ਼ ਵਿੱਚ ਬਹੁਤ ਬਖਸ਼ਿਸ਼ ਆ। ਘਰ ਦੇ ਹਾਲਾਤ ਇੰਨੇ ਕੁ ਮਾੜੇ ਨੇ, ਪਰ ਫਿਰ ਵੀ ਗਰੀਬੀ ਵਿੱਚ ਉੱਠ ਕੇ ਜਿਹੜਾ ਉਹ ਨਾਂ ਰੋਸ਼ਨ ਕਰ ਰਹੀ ਆਪਣੇ ਪਿੰਡ ਦਾ, ਪਿੰਡ ਰਾਣੀ ਵਾਲੇ ਦਾ। ਤੇ ਮੈਨੂੰ ਇਸ ਵੀ ਬਚਪਨ ਦੀ ਗੱਲ ਕਰੀਏ, ਜਦੋਂ ਪੇਕੇ ਘਰੇ ਰਹਿੰਦੇ ਸੀ ਉਦੋਂ ਵੀ ਗਾਇਕੀ ਦਾ ਸ਼ੌਂਕ ਸੀ ਕਿ ਜਾਂ ਉਦੋਂ ਵੀ ਕਦੀ ਗਾਉਂਦੇ ਸੀ ਕਿ ਜਾਂ ਵਿਆਹ ਤੋਂ ਬਾਅਦ ਹੀ ਤੁਸੀਂ ਇੱਥੇ ਗਾਇਆ ਆ ਕੇ?
ਨਹੀਂ ਸਰ, ਮੈਂ ਉਦੋਂ ਵੀ ਗਾਉਂਦੀ ਸੀਗੀ ਅਤੇ ਉੱਥੇ ਵੀ ਕੋਈ ਸਪੋਰਟ ਕਰਨ ਵਾਲਾ ਨਹੀਂ ਸੀ ਹੈਗਾ। ਹਾਂਜੀ।
ਤੇ ਮੈਨੂੰ ਇਸ ਵੀ ਜਦੋਂ ਤੁਹਾਡੇ ਘਰ ਵਾਲੇ ਜਿਹੜੇ ਨੇ, ਤੁਸੀਂ ਦੱਸਿਆ ਵੀ ਦਿਹਾੜੀ ਕਰਦੇ ਨੇ, ਕਈ ਵਾਰ ਦਿਹਾੜੀ ਲੱਗਦੀ, ਕਈ ਵਾਰ ਨਹੀਂ ਲੱਗਦੀ, ਕਦੀ ਉਹਨਾਂ ਤੁਹਾਨੂੰ ਮਨਾ ਕੀਤਾ ਇਸ ਚੀਜ਼ ਨੂੰ ਲੈ ਕੇ ਵੀ ਤੂੰ ਨਾ ਗਾਇਆ ਕਰ ਜਾਂ ਕਿਸ ਤਰ੍ਹਾਂ ਇਸ ਚੀਜ਼ ਦਾ ਹੋਇਆ ਕਦੀ ਕੁਝ?
ਨਹੀਂ ਸਰ, ਮੈਨੂੰ ਉਹਨਾਂ ਕਦੀ ਮਨਾ ਨਹੀਂ ਕੀਤਾ। ਉਹ ਮੈਨੂੰ ਕਿ ਵੀ ਯਾਨੀ ਕਿ ਗਾਣਾ ਬੋਲਣ ਤੋਂ ਨਹੀਂ ਰੋਕਦੇ।
ਸਪੋਰਟ ਕਿੰਨੀ ਕੁ ਕਰਦੇ ਨੇ ਤੁਹਾਡੇ ਜਿਹੜੇ ਘਰ ਵਾਲੇ?
ਬਹੁਤ ਸਰ ਜੀ ਸਪੋਰਟ ਕਰਦੇ ਆ।
ਤੇ ਮੈਨੂੰ ਇਸ ਵੀ ਕਵਲਜੀਤ ਦਾ ਸੁਪਨਾ ਕੀ ਹੈ, ਕਵਲਜੀਤ ਦਾ ਕਿਸ ਤਰ੍ਹਾਂ ਦੇ ਹਾਲਾਤ ਹੋਣੇ ਚਾਹੀਦੇ ਜਾਂ ਕੀ ਸੁਪਨਾ ਕੀ ਦੇਖਿਆ ਕਵਲਜੀਤ ਨੇ?
ਸਰ ਜੀ, ਮੇਰਾ ਇਹ ਸੁਪਨਾ ਆ ਕਿ ਮੈਂ ਵੀ ਦੁਨੀਆ ਦੇ ਸਾਹਮਣੇ ਆਵਾਂ ਅਤੇ ਕੋਈ ਮੇਰਾ ਵੀ ਗੀਤ ਹੋਵੇ ਅਤੇ ਇੱਕ ਮੇਰੇ ਘਰ ਦੇ ਹਾਲਾਤ ਬਦਲ ਜਾਣ।
ਤੇ ਕਵਲ ਜੀ, ਹੋਰ ਕੀ ਸੁਣਾਏਂਗੇ ਗੀਤ ਸਾਡੇ ਦਰਸ਼ਕਾਂ ਨੂੰ, ਜਿਹੜਾ ਤੁਹਾਡਾ ਮਨਪਸੰਦ ਗੀਤ ਹੋਵੇ, ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ।
ਠੀਕ। ਟਾਹਣੀਆਂ 'ਚ ਬਹਿ ਕੇ ਪੁੱਤਾ ਤੂੰ ਚਿੱਟਾ ਲਾ ਲਿਆ, ਪਿਓ ਸੀ ਸ਼ਰਾਬੀ ਤੇਰਾ ਤੈਨੂੰ ਔਖਾ ਪਾਲਿਆ। ਵੇ ਸੁੱਖ ਮਿਲਿਆ ਨਾ ਮੈਨੂੰ ਤੇਰੇ ਪਿਓ ਕੋ, ਵੇ ਉਹੀ ਕੰਮ ਤੂੰ ਖੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਵੇ ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਵੇ ਵੱਡਾ ਹੋ ਕੇ ਸਹਾਰਾ ਮੇਰਾ ਬਣੇਗਾ, ਵੇ ਜਿਉਂਦੀ ਪੁੱਤਾ ਇਸੇ ਆਸ ਤੇ। ਵੇ ਕਦੇ ਸੋਚਿਆ ਨਾ ਭੈਣ ਮੁਟਿਆਰ, ਵੇ ਤੂੰ ਫੜੇ ਪੁੱਤਾ ਕਿਹੜੇ ਰਾਸਤੇ। ਕਿਹੜਾ ਖੜੂਗਾ ਨਸ਼ੇੜੀਆਂ ਦੀ ਧੀ ਨੂੰ, ਕਿਹੜਾ ਖੜੂਗਾ ਨਸ਼ੇੜੀਆਂ ਦੀ ਧੀ ਨੂੰ, ਸ਼ਰੀਕਾ ਵਾਰ ਵਾਰ ਬੋਲਦਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ।
ਤੇ ਮੈਨੂੰ ਦੱਸੋ ਕਵਲਜੀਤ ਜੀ, ਜਦੋਂ ਤੁਸੀਂ ਲੋਕਾਂ ਘਰੇ ਕੰਮ ਕਰਨ ਜਾਂਦੇ ਹੋ ਤੇ ਉੱਥੋਂ ਇਸ ਤਰ੍ਹਾਂ ਹੋਇਆ ਵੀ ਲੋਕ ਕਹਿਣ ਵੀ ਭਾਈ ਕੰਮ ਛੱਡ ਦੇ, ਅੱਜ ਤੂੰ ਤੇਰੇ ਕੋਲ ਕੰਮ ਨਹੀਂ ਕਰਾਉਣਾ, ਅੱਜ ਤੇਰੇ ਕੋਲ ਗੀਤ ਹੀ ਸੁਣਨੇ ਆ, ਕਦੇ ਹੋਇਆ ਇਸ ਤਰ੍ਹਾਂ ਤੁਹਾਡੇ ਨਾਲ?
ਹਾਂਜੀ ਸਰ, ਜਦੋਂ ਮੈਂ ਪਹਿਲਾਂ ਉਹਨਾਂ ਦੇ ਕੰਮ ਕਰਨ ਜਾਂਦੀ ਹਾਂ, ਉਹ ਪਹਿਲਾਂ ਮੇਰੇ ਤੋਂ ਗੀਤ ਸੁਣਦੇ, ਫਿਰ ਕੰਮ ਕਰਾਉਂਦੇ ਆ। ਹਾਂਜੀ।
ਤੇ ਕਵਲ ਜੀ, ਫਿਰ ਕਿੰਨਾ ਚੰਗਾ ਲੱਗਦਾ ਜਦੋਂ ਵੀ ਪਰਮਾਤਮਾ ਨੇ ਤੈਨੂੰ ਐਡਾ ਸੋਹਣਾ ਗਲਾ ਦਿੱਤਾ? ਮੈਂ ਕਹਿ ਸਕਦਾ ਅਸੀਂ ਦੇਖਿਆ ਅੱਜ ਕੱਲ੍ਹ ਦੇ ਗਾਇਕ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਸੁਰ ਤੱਕ ਨਹੀਂ ਪਤਾ, ਤਾਲ ਤੱਕ ਨਹੀਂ ਪਤਾ, ਪਰ ਲੋਕ ਉਹਨਾਂ ਨੂੰ ਇੰਨਾ ਕੁ ਮਸ਼ਹੂਰ ਕਰ ਦਿੰਦੇ ਨੇ, ਇੰਨਾ ਕੁ ਹਾਈ ਤਾਂ ਚੜ੍ਹਾ ਦਿੰਦੇ ਨੇ ਵੀ ਜਿਹਦੇ ਵਿੱਚ ਕੁਛ ਉਹਨਾਂ ਦਾ ਵੀ, ਪਰ ਤੁਹਾਡੀ ਤੇ ਆਵਾਜ਼ ਪਰਮਾਤਮਾ ਨੇ ਏਡੀ ਸੋਹਣੀ ਦਿੱਤੀ ਆ, ਪਰ ਅਸੀਂ ਦੇਖਿਆ ਤੁਹਾਡੀ ਕੋਈ ਮਦਦ ਵਾਸਤੇ ਅੱਗੇ ਨਹੀਂ ਆਇਆ, ਫਿਰ ਮਨ ਕਿੰਨਾ ਕੁ ਦੁਖੀ ਹੁੰਦਾ ਚੀਜ਼ ਦਾ?
ਹਾਂਜੀ ਸਰ, ਇਹ ਤਾਂ ਬਹੁਤ ਮਨ ਦੁਖੀ ਹੁੰਦਾ ਆ ਵੀ ਕਿਸੇ ਨੇ ਸਪੋਰਟ ਨਹੀਂ ਕੀਤੀ ਹਾਲੇ ਤੱਕ।
ਤੇ ਮੈਨੂੰ ਇਸ ਵੀ ਸਪੋਰਟ ਵਾਸਤੇ ਸਾਡੇ ਦਰਸ਼ਕ ਜਿਹੜੇ ਦੇਖ ਰਹੇ ਤੁਹਾਨੂੰ ਦੇਸਾਂ ਵਿਦੇਸ਼ਾਂ 'ਚ, ਕੀ ਅਪੀਲ ਕੀ ਕਰਨਾ ਚਾਹੋਗੇ ਇਹਨਾਂ ਨੂੰ?
ਸਰ ਜੀ, ਮੈਂ ਇਹ ਫੀਲ ਕਰਨਾ ਚਾਹੁੰਦੀ ਕਿ ਕੋਈ ਮੈਨੂੰ ਅੱਗੇ ਲਿਆ ਸਕੇ ਅਤੇ ਮੇਰਾ ਘਰ ਦੇ ਹਾਲਾਤ ਬਦਲ ਦੇ। ਹਾਂਜੀ।
ਤੇ ਮੈਨੂੰ ਇਸ ਵੀ ਜੇਕਰ ਪਰਿਵਾਰ ਦੀ ਗੱਲ ਕਰੀਏ, ਪੇਕਾ ਪਰਿਵਾਰ ਦੀ ਗੱਲ ਕਰੀਏ, ਕਿੱਥੇ ਤੁਸੀਂ ਤੁਹਾਡੇ ਪੇਕੇ ਨੇ ਤੇ ਉੱਥੇ ਪਰਿਵਾਰ ਵਿੱਚ ਕੌਣ ਕੌਣ ਨੇ ਤੁਹਾਡੇ ਤੇ ਹਾਲਾਤ ਕੀ ਸੀ ਉੱਥੋਂ ਦੇ ਪਰਿਵਾਰ ਦੇ?
ਹਾਂਜੀ ਸਰ, ਉੱਥੇ ਵੀ ਹਾਲਾਤ ਬਹੁਤ ਜ਼ਿਆਦਾ ਮਾੜੇ ਕਿ ਯਾਨੀ ਕਿ ਮੇਰੇ ਪਾਪਾ ਸੀ ਅਤੇ ਉਹਨਾਂ ਦੀ ਵੀ ਡੈਥ ਹੋ ਗਈ ਆ ਅਤੇ ਭਰਾ ਮੇਰਾ ਕੋਈ ਉਂਝ ਨਹੀਂ ਹੈਗਾ ਅਤੇ ਹੁਣ ਮੇਰੀ ਮੰਮਾ ਹੀ ਆ ਇਕੱਲੀ। ਹਾਂਜੀ, ਅਤੇ ਉਹ ਵੀ ਕਦੀ ਇੱਥੇ ਆ ਜਾਂਦੇ ਅਤੇ ਕਦੀ ਉੱਥੇ ਰਹਿਣ ਲੱਗ ਜਾਂਦੇ ਆ।
ਤੇ ਕਵਲਜੀਤ, ਮਨ ਨੂੰ ਕਦੀ ਇਸ ਚੀਜ਼ ਨੂੰ ਲੈ ਕੇ ਕਦੀ ਮਨ 'ਚ ਨਾਰਾਜ਼ਗੀ ਹੁੰਦੀ ਆ ਵੀ ਪ੍ਰਮਾਤਮਾ ਨੇ ਸ਼ੁਰੂ ਤੋਂ ਗਰੀਬੀ ਦਿੱਤੀ ਆ, ਪਹਿਲੋਂ ਪੇਕੇ ਘਰ ਵੀ ਉਹ ਹਾਲਾਤ ਸੀ, ਜੇ ਸਹੁਰੇ ਘਰੇ ਆਏ ਉਹ ਵੀ ਐਸੇ ਹਾਲਾਤ ਨੇ, ਗਰੀਬੀ ਨੇ ਪਿੱਛਾ ਛੱਡਿਆ ਨਹੀਂ ਆ। ਪਰ ਇੱਕ ਗੱਲ ਇਹ ਚੰਗਾ ਵੀ ਲੱਗਦਾ ਆਪਣੇ ਆਪ ਨੂੰ ਵੀ ਪ੍ਰਮਾਤਮਾ ਨੇ ਆਵਾਜ਼ ਸੋਹਣੀ ਦਿੱਤੀ ਆ। ਅਸੀਂ ਦੇਖਿਆ ਵੱਡੇ ਵੱਡੇ ਲੋਕ ਕਲਾਕਾਰ ਨੇ, ਉਹ ਆਵਾਜ਼ ਨੂੰ ਤਰਸਦੇ ਨੇ, ਜਿਹੜੀ ਆਵਾਜ਼ ਤੁਹਾਨੂੰ ਦਿੱਤੀ ਆ। ਕਦੀ ਇਹ ਚੀਜ਼ ਦਾ ਵੀ ਫਿਕਰ ਹੁੰਦਾ ਆਪਣੇ ਆਪ 'ਤੇ?
ਹਾਂਜੀ ਸਰ। ਹਾਂਜੀ ਸਰ, ਮੈਨੂੰ ਇਹੀ ਕਿ ਮੈਨੂੰ ਆਵਾਜ਼ ਗੁਰੂ ਰਾਮਦਾਸ ਨੇ ਬਹੁਤ ਵਧੀਆ ਬਖਸ਼ੀ ਆ ਅਤੇ ਕੋਈ ਗੱਲ ਨਹੀਂ ਵੀ ਮਤਲਬ ਮਹਾਰਾਜ ਕਿਰਪਾ ਵੀ ਕਰਨਗੇ, ਗੁਰੂ ਰਾਮਦਾਸ ਜ਼ਰੂਰ ਕਰਨਗੇ।
ਤੇ ਮੈਨੂੰ ਇਸ ਵੀ ਆਪਣੇ ਪੰਜਾਬੀ ਜਿਹੜੇ NRI ਨੇ, ਸਮਾਜ ਸੇਵੀ ਨੇ, ਅਕਸਰ ਲੋੜਵੰਦ ਪਰਿਵਾਰਾਂ ਦੀ ਸਾਰ ਲੈਂਦੇ ਨੇ, ਬਾਂਹ ਵੀ ਫੜਦੇ ਨੇ, ਉਹਨਾਂ ਦੀ ਮਦਦ ਵੀ ਕਰਦੇ ਨੇ। ਅਪੀਲ ਕੀ ਕਰਨਾ ਚਾਹੋਗੇ ਕਵਲਜੀਤ, ਕੀ ਅਪੀਲ ਕਰਨਾ ਚਾਹੋਗੇ?
ਸਰ ਜੀ, ਮੈਂ ਤਾਂ ਇਹੀ ਕਰਨਾ ਚਾਹੂੰਗੀ ਕਿ ਮੇਰੇ ਘਰ ਦੇ ਜਿਹੜੇ ਆ ਹਾਲਾਤ ਬਦਲੇ ਜਾਣ ਸਰ, ਇਸ ਟਾਈਮ 'ਤੇ ਕਿ ਰੋਟੀ ਬਹੁਤ ਔਖੀ ਪੱਕਦੀ।
ਤੇ ਮੈਨੂੰ ਇਸ ਕਵਲਜੀਤ ਦੇ ਬੱਚਿਆਂ ਦੀ ਗੱਲ ਕਰੀਏ, ਬੱਚਿਆਂ ਦੇ ਕੀ ਸੁਪਨੇ ਨੇ? ਤੇ ਅਸੀਂ ਦੇਖਿਆ ਬੇਟਾ ਬੇਟੀ ਹੈ ਤੁਹਾਡੇ, ਤੇ ਉਹਨਾਂ ਦੇ ਕੀ ਸੁਪਨੇ ਨੇ? ਜਦੋਂ ਬੱਚੇ ਸਕੂਲ ਜਾਂਦੇ ਨੇ, ਪੈਸੇ ਮੰਗਦੇ ਹੋਣਗੇ ਜਾਂ ਕਿਤਾਬਾਂ ਵਾਸਤੇ ਜਾਂ ਯੂਨੀਫਾਰਮ ਮੰਗਦੇ ਹੋਣਗੇ, ਜਦੋਂ ਘਰੇ ਪੈਸੇ ਨਹੀਂ ਹੁੰਦੇ ਜਾਂ ਘਰ ਦੇ ਹਾਲਾਤ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਹਾਲਾਤ ਵੀ ਬੜੇ ਮਾਜਕ ਨੇ, ਉਦੋਂ ਫਿਰ ਕੀ ਤੁਹਾਡੇ ਬੀਤਦੀ ਆ?
ਹਾਂਜੀ ਸਰ, ਉਦੋਂ ਤਾਂ ਬਹੁਤ ਔਖਾ ਹੁੰਦਾ ਵਾ ਕਿ ਜਦੋਂ ਬੱਚੇ ਕਾਪੀ ਪੈਨਸਲ ਮੰਗਦੇ, ਪੈੱਨ ਵਾਸਤੇ ਪੈਸੇ ਮੰਗਦੇ, ਬਹੁਤ ਔਖਾ ਹੁੰਦਾ ਆ। ਹਾਂਜੀ।
ਠੀਕ ਹੈ। ਤੇ ਹੋਰ ਕਵਲਜੀਤ, ਕਿਹੜਾ ਗੀਤ ਸੁਣਾਓਗੇ ਸਾਡੇ ਦਰਸ਼ਕਾਂ ਨੂੰ ਜਿਹੜਾ ਤੁਹਾਡੇ ਬਹੁਤ ਦਿਲ ਦੇ ਨੇੜੇ ਹੋਵੇ, ਜਿਹੜਾ ਤੁਸੀਂ ਹਮੇਸ਼ਾ ਘਰ ਦਾ ਕੰਮ ਕਰਨ ਲੱਗਿਆ ਵੀ ਜਿਹੜਾ ਜ਼ਰੂਰ ਗਾਉਂਦਾ ਹੋਵੇ?
ਹਾਂਜੀ।
ਜਿਹੜਾ ਤੁਸੀਂ ਘਰ ਦਾ ਕੰਮ ਕਰਦੇ ਹੋਏ ਹਮੇਸ਼ਾ ਗੁਣਗੁਣਾਉਂਦੇ ਹੋਏ ਗੀਤ, ਉਹਦੀਆਂ ਦੋ ਲਾਈਨਾਂ ਸਾਂਝੀ ਕਰਦੇ।
ਠੀਕ ਹੈ ਸਰ। ਨਾ ਜਾ ਪੁੱਤ ਪਰਦੇਸਾਂ ਨੂੰ ਵੇ, ਤੇਰੀ ਮਾਂ ਵਾਸਤੇ ਪਾਉਂਦੀ ਆ, ਜੇ ਤੂੰ ਤੁਰ ਗਿਆ ਉਹਦਾ ਕੀ ਬਣੂ, ਜਿਹੜੀ ਵੇਖ ਵੇਖ ਕੇ ਜਿਉਂਦੀ ਆ। ਸੁਣ ਪੁੱਤਰਾਂ ਨੂੰ ਦੀ ਮਹਿੰਦੀ ਦਾ ਨਾ ਹੋਇਆ ਰੰਗ ਪੁਰਾਣਾ ਵੇ, ਮੈਂ ਧੂਣੀ ਵਾਂਗੂ ਧੁਖਦੀ ਰਹੂੰ, ਮੈਥੋਂ ਦੁੱਖ ਨਹੀਂ ਜਰਿਆ ਜਾਣਾ ਵੇ। ਨਾ ਮਾਹੀ ਬਿਨਾਂ ਕਦੇ ਸੁਹਾਗਣ ਦੇ, ਨਾ ਮੂੰਹ ਤੇ ਰੌਣਕ ਆਉਂਦੀ ਆ। ਨਾ ਜਾ ਪੁੱਤ ਪਰਦੇਸਾਂ ਨੂੰ ਵੇ, ਤੇਰੀ ਮਾਂ ਵਾਸਤੇ ਪਾਉਂਦੀ ਆ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕਵਲਜੀਤ ਦੀ ਆਵਾਜ਼ ਬਹੁਤ ਸੋਹਣੀ ਆ, ਵੱਡੇ ਵੱਡੇ ਕਲਾਕਾਰਾਂ ਨੂੰ ਵੀ ਮਾਤ ਪਾਉਂਦੀ ਆ, ਪਰ ਤੁਹਾਡੇ ਸਾਥ ਦੀ ਲੋੜ ਆ। ਤੁਹਾਨੂੰ ਘਰ ਦੀਆਂ ਤਸਵੀਰਾਂ ਜ਼ਰੂਰ ਵਿਖਾਵਾਂਗੇ ਕਵਲਜੀਤ ਦੀਆਂ, ਜਿਹੜਾ ਕਿ ਘਰ ਵਿੱਚ ਬਹੁਤ ਗਰੀਬੀ ਆ ਤੇ ਮਾੜੇ ਹਾਲਾਤਾਂ ਵਿੱਚ ਕਵਲਜੀਤ ਰਹਿ ਰਹੀ ਆ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਸਪੋਰਟ ਜ਼ਰੂਰ ਕਰਿਓ। ਅਸੀਂ ਦਰਸ਼ਕਾਂ ਨੂੰ ਦਿਖਾਵਾਂ ਵੀ ਕਵਲਜੀਤ ਕੋ ਪਰਿਵਾਰ ਕੋਲ ਇੱਕ ਸਿਰਫ ਫੋਨ ਜਿਹੜਾ ਉਹ ਵੀ ਬਟਨਾਂ ਵਾਲਾ ਵਾ, ਕੋਈ ਵੱਡਾ ਫੋਨ ਨਹੀਂ ਹੈਗਾ ਜਿੱਥੇ ਗੂਗਲ ਪੇ, ਫੋਨ ਪੇ ਚੱਲਦਾ ਹੋਵੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਜੇਕਰ ਕਿਸੇ ਨੇ ਮਦਦ ਕਰਨੀ ਆ ਤੇ ਇਸ ਪਰਿਵਾਰ ਦੀ, ਇਹਨਾਂ ਦਾ ਅਕਾਊਂਟ ਨੰਬਰ ਜ਼ਰੂਰ ਦੇਵਾਂਗੇ। ਅਕਾਊਂਟ ਨੰਬਰ ਦੇ ਵਿੱਚ ਜੋ ਤਿਲ ਫੁੱਲ ਸੇਵਾ ਕੋਈ ਕਰ ਸਕਦਾ ਜ਼ਰੂਰ ਕਰਿਓ, ਕਿਉਂਕਿ ਕਵਲਜੀਤ ਦੇ ਸੁਪਨੇ ਬਹੁਤ ਵੱਡੇ ਨੇ, ਪਰ ਘਰ ਦੀ ਗਰੀਬੀ ਕਰਕੇ, ਘਰ ਦੇ ਮਾੜੇ ਹਾਲਾਤਾਂ ਕਰਕੇ ਉਹ ਜਿਹੜੇ ਸੁਪਨੇ ਨਹੀਂ ਪੂਰੇ ਹੋ ਰਹੇ। ਦੋ ਬੱਚਿਆਂ ਦੀ ਪਾਲਣ ਪੋਸ਼ਣ ਕਰਨਾ ਵਾ, ਤੁਸੀਂ ਦੇਖਿਆ ਦੋ ਛੋਟੇ ਛੋਟੇ ਬੱਚੇ ਵੀ ਨੇ, ਪਰ ਘਰ 'ਚ ਗਰੀਬੀ ਵੀ ਆ। ਨਾਲ ਘਰ ਵਾਲਾ ਜਿਹੜਾ ਵਾ ਉਹ ਦਿਹਾੜੀ ਦੱਪਾ ਕਰਦਾ, ਕਈ ਵਾਰੀ ਕੰਮ ਕਾਰ ਲੱਗਦਾ, ਕਈ ਵਾਰੀ ਨਹੀਂ ਲੱਗਦਾ, ਪਰ ਜਿਹੜੀ ਭੈਣ ਕਵਲਜੀਤ ਆ ਇਹ ਲੋਕਾਂ ਦੇ ਘਰੇ ਕੰਮ ਕਰਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੀ ਆ ਤੇ ਪਰਮਾਤਮਾ ਦਾ ਧੰਨਵਾਦ ਕਰਦੀ ਆ ਵੀ ਪਰਮਾਤਮਾ ਨੇ ਐਡੀ ਸੋਹਣੀ ਆਵਾਜ਼ ਦਿੱਤੀ ਆ। ਪਰ ਇਸ ਕਰਕੇ ਦਰਸ਼ਕੋ, ਤੁਹਾਡੇ ਸਾਥ ਦੀ ਲੋੜ ਹੈ। ਮੈਂ ਬਾਰ-ਬਾਰ ਕਹਾਂਗਾ, ਇਸ ਪਰਿਵਾਰ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਕਿਉਂਕਿ ਜਿਵੇਂ ਭੈਣ ਨੇ ਕਿਹਾ ਵੀ ਬੜਿਆਂ ਕਲਾਕਾਰਾਂ ਨੇ, ਬੜਿਆਂ ਪੱਤਰਕਾਰਾਂ ਨੇ ਆ ਕੇ ਇੰਟਰਵਿਊ ਲਈ, ਬੜੇ ਬੜੇ ਲੱਖਾਂ ਵਿੱਚ ਵਿਊ ਗਏ, ਪਰ ਇਸ ਭੈਣ ਨੂੰ ਕੋਈ ਫਾਇਦਾ ਨਹੀਂ ਹੋਇਆ। ਅੱਜ ਵੀ ਭੈਣ ਦੇ ਹਾਲਾਤ ਉਸੇ ਤਰ੍ਹਾਂ ਨੇ, ਅੱਜ ਵੀ ਗਰੀਬੀ ਵਿੱਚ ਆ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਅਸੀਂ ਆਏ ਦਿਨ ਦੇਖਦੇ ਹਾਂ ਅਸੀਂ ਸੋਸ਼ਲ ਮੀਡੀਆ 'ਤੇ ਬੇਸੁਰਿਆਂ ਨੂੰ, ਜਿਹੜਾ ਕਿ ਜਿਹਨੂੰ ਸੁਰ ਦਾ ਨਹੀਂ ਪਤਾ, ਤਾਲ ਦਾ ਨਹੀਂ ਪਤਾ ਹੁੰਦਾ, ਅਸੀਂ ਉਹਨੂੰ ਮਸ਼ਹੂਰ ਕਰ ਦਿੰਦੇ ਹਾਂ, ਸੋਸ਼ਲ ਮੀਡੀਆ 'ਤੇ ਇੰਨਾ ਵਾਇਰਲ ਕਰ ਦਿੰਦੇ ਹਾਂ। ਪਰ ਇਸ ਭੈਣ ਨੂੰ ਵੀ ਮਸ਼ਹੂਰ ਕਰੀਏ, ਇਸ ਭੈਣ ਦੇ ਘਰੇ ਵੀ ਜਿਹੜੇ ਮਾੜੇ ਹਾਲਾਤ ਨੇ ਉਹ ਹਾਲਾਤ ਚੰਗੇ ਕਰੀਏ। ਪੰਜਾਬੀਓ, ਸਾਥ ਜ਼ਰੂਰ ਦਿਓ, ਅੱਗੇ ਆ ਕੇ ਸਪੋਰਟ ਜ਼ਰੂਰ ਕਰਿਓ। ਤੇ ਇਸ ਕਰਕੇ ਬਾਰ-ਬਾਰ ਮੈਂ ਕਹਿ ਰਿਹਾ ਵੀ ਭੈਣ ਕੋਲ ਫੋਨ ਜਿਹੜਾ ਕੋਈ ਗੂਗਲ ਪੇ ਜਾਂ ਫੋਨ ਪੇ ਨਹੀਂ ਚੱਲ ਰਿਹਾ, ਇੱਕ ਸਾਦਾ ਫੋਨ ਚੱਲਦਾ ਜਿਹੜਾ ਕਿ ਬਟਨਾਂ ਵਾਲਾ। ਇਸ ਕਰਕੇ ਜਿੰਨੇ ਵੀ ਤਿਲ ਫੁੱਲ ਸੇਵਾ ਕਰਨੀ ਆ, ਇਹਨਾਂ ਦਾ ਅਕਾਊਂਟ ਨੰਬਰ ਜ਼ਰੂਰ ਦੇਵਾਂਗੇ ਅਸੀਂ। ਅਕਾਊਂਟ ਨੰਬਰ ਵਿੱਚ ਜੋ ਸੇਵਾ ਕਰ ਸਕਦੇ ਕਰਿਓ, ਕਿਉਂਕਿ ਪੰਜਾਬੀਓ ਹਮੇਸ਼ਾ ਤੁਸੀਂ ਪੰਜਾਬੀਆਂ ਦੀ ਬਾਂਹ ਫੜਦੇ ਹੋ। ਅੱਜ ਇਸ ਭੈਣ ਦੀ ਵੀ ਮਦਦ ਕਰਿਓ ਤਾਂ ਜੋ ਕਿ ਇਹਦਾ ਸੁਪਨਾ ਵਾ ਇੱਕ ਵਧੀਆ ਗਾਇਕ ਬਣਨ ਦਾ, ਉਹ ਸੁਪਨਾ ਪੂਰਾ ਹੋ ਸਕੇ। ਭੈਣੇ, ਇੱਕ ਮੈਨੂੰ ਪਤਾ ਲੱਗਾ ਸੀ ਤੁਸੀਂ ਗਾਣਾ ਗਾਇਆ ਸੀ ਮੇਜਰ ਰਾਜਸਥਾਨੀ ਦਾ, ਤੇ ਕਹਿੰਦੇ ਉਹਦੇ ਭਰਾ ਨੇ ਸ਼ਾਇਦ ਗਾਣਾ ਜਿਹੜਾ ਸੁਣਿਆ ਵਾ ਤੇ ਉਹਨਾਂ ਵੱਲੋਂ ਵੀ ਸਪੋਰਟ ਕੀਤੀ ਗਈ ਤੁਹਾਡੀ?
ਹਾਂਜੀ ਸਰ।
ਕੀ ਕਿਹਾ ਗਿਆ ਸੀ?
ਸਰ ਜੀ, ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਤੁਹਾਡੇ ਕੋਲੋਂ ਗਾਣਾ ਕਰਵਾਵਾਂਗੇ।
ਆਇਆ ਕੋਈ ਬੋਲ ਕੇ ਕੋਈ?
ਨਹੀਂ ਸਰ, ਬਾਅਦ ਨਹੀਂ ਕੋਈ ਫੋਨ ਆਇਆ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਮੇਜਰ ਰਾਜਸਥਾਨੀ ਦਾ ਕੋਈ ਹੋਰ ਗੀਤ ਤੁਹਾਨੂੰ ਯਾਦ ਹੈ? ਕੋਈ ਹੋਰ ਸੁਣਾ ਦਿਓ, ਕੋਈ ਤੁਹਾਡਾ ਮਨਪਸੰਦ ਗੀਤ ਹੋਵੇ ਕੋਈ ਮੇਜਰ ਰਾਜਸਥਾਨੀ ਦਾ।
ਹਾਂਜੀ ਸਰ, ਸਟਾਪ ਕਰ ਲਓ ਮਾੜਾ।
ਪੌਜ਼ ਕਰੀ।
ਮੈਂ ਪੇਕਿਆਂ ਨੂੰ ਜਾਵਾਂ, ਮਾਂ ਮਿਲਦੀ ਸੀ ਕਰ ਕਰ ਲੰਮੀਆਂ ਬਾਵਾਂ। ਜਦ ਮੈਂ ਪੇਕਿਆਂ ਨੂੰ ਜਾਵਾਂ, ਮਾਂ ਮਿਲਦੀ ਸੀ ਕਰ ਕਰ ਲੰਮੀਆਂ ਬਾਵਾਂ। ਜਿਸ ਦਿਨ ਦੀ ਤੁਰ ਗਈ ਤੂੰ, ਕੋਈ ਦੁੱਖ ਵੰਡਾਵੇ ਨਾ, ਨੀ ਮਾਂ ਤੇਰੇ ਤੋਂ ਬਗੈਰ ਕੋਈ ਗਲ ਨਾ ਲਾਵੇ ਨਾ, ਨੀ ਮਾਂ ਤੇਰੇ ਤੋਂ ਬਗੈਰ
ਕੋਈ ਗਲ ਨਾਲ ਲਾਵੇ ਨਾ। ਸਾਰਾ ਸਾਰਾ ਦਿਨ ਤੂੰ ਮੈਨੂੰ ਫੋਨ ਸੀ ਰਹਿੰਦੀ ਕਰਦੀ, ਪੁੱਛਦੀ ਕੀ ਹਾਲ ਧੀਏ ਤੇਰਾ, ਉਦੋਂ ਖੁਸ਼ੀ ਬੜੀ ਮੈਨੂੰ ਚੜ੍ਹਦੀ। ਲੱਖ ਹੋਣ ਚਾਚੀਆਂ ਤਾਈਆਂ, ਕੋਈ ਰੋਂਦਿਆਂ ਚੁੱਪ ਕਰਾਵੇ ਨਾ। ਨੀ ਮਾਂ ਤੇਰੇ ਤੋਂ ਬਗੈਰ ਕੋਈ ਗਲ ਨਾਲ ਲਾਵੇ ਨਾ।
ਤੇ ਮੈਨੂੰ ਦੱਸੋ ਕਵਲਜੀਤ ਜੀ, ਤੁਹਾਡਾ ਵੀ ਇੱਕ ਸੁਪਨਾ ਵੀ ਤੁਹਾਡੀ ਵੀ ਕੈਸਟ ਕਢਾਈ ਜਾਵੇ, ਮਾਰਕੀਟ 'ਚ ਤੁਹਾਡੀ ਕੈਸਟ ਆਵੇ, ਲੋਕ ਤੁਹਾਨੂੰ ਪਛਾਣਨ ਵੀ ਇਹ ਕਵਲਜੀਤ ਆ ਜਿਹੜੀ ਕਿ ਆਮ ਪਰਿਵਾਰ ਚੋਂ ਆਮ ਸਧਾਰਨ ਘਰ ਵਿੱਚੋਂ ਉੱਠੀ ਆ। ਤੁਹਾਡਾ ਵੀ ਇਹ ਸੁਪਨਾ ਹੈਗਾ ਇਹ?
ਹਾਂਜੀ ਸਰ, ਜ਼ਰੂਰ।
ਤੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਖਾਸ ਕਰਕੇ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਦੇਸਾਂ ਵਿਦੇਸ਼ਾਂ, ਕਿਸ ਤਰ੍ਹਾਂ ਤੁਹਾਡੀ ਸਪੋਰਟ ਕਰਨ, ਕਿਸ ਤਰ੍ਹਾਂ ਤੁਹਾਡੀ ਮਦਦ ਕਰਨ, ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕਰ ਦਿਓ ਗੱਲ ਇਹ।
ਹਾਂਜੀ ਸਰ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਵੀ ਮੇਰਾ ਗਾਣਾ ਕਰਾਇਆ ਜਾਵੇ ਅਤੇ ਇੱਕ ਘਰ ਦੇ ਹਾਲਾਤ ਬਦਲੇ ਜਾਣ। ਹਾਂਜੀ।
ਤੇ ਆਪਣਾ ਐਡਰੈਸ ਵੀ ਦੱਸ ਦਿਓ, ਪਤਾ ਉਹਨਾਂ ਨੂੰ।
ਹਾਂਜੀ ਸਰ, ਮੇਰਾ ਪਿੰਡ ਰਾਣੀਵਾਲਾ।
ਰਾਣੀ ਵਾਲਾ।
ਹਾਂਜੀ, ਚੋਹਲਾ ਸਾਹਿਬ ਦੇ ਨੇੜੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਦਰਸ਼ਕੋ, ਕਵਲਜੀਤ ਦਾ ਤੁਹਾਨੂੰ ਆਪਣਾ ਪਤਾ ਵੀ ਦੱਸ ਦਿੱਤਾ ਵਾ ਤੇ ਉਹਨਾਂ ਦਾ ਅਕਾਊਂਟ ਨੰਬਰ ਜ਼ਰੂਰ ਅਸੀਂ ਦੱਸਾਂਗੇ, ਕਿਉਂਕਿ ਬਾਰ-ਬਾਰ ਮੈਂ ਕਹਿ ਰਿਹਾ ਵੀ ਪਰਿਵਾਰ ਕੋ ਗੂਗਲ ਪੇ, ਫੋਨ ਪੇ ਨੰਬਰ ਹੈ ਨਹੀਂ, ਇੱਕ ਸਾਦਾ ਫੋਨ ਆ, ਕਿਉਂਕਿ ਆਮ ਸਧਾਰਨ ਪਰਿਵਾਰ ਚੋਂ ਇੱਕ ਕਵਲਜੀਤ ਆ। ਇਹਨਾਂ ਦੇ ਪਤੀ ਜਿਹੜੇ ਨੇ ਉਹ ਦਿਹਾੜੀ ਦੱਪਾ ਕਰਕੇ ਪਰਿਵਾਰ ਦਾ ਪੇਟ ਪਾਲਦੇ ਨੇ ਤੇ ਕਵਲਜੀਤ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ ਤੇ ਇਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ। ਦੋ ਬੱਚੇ ਨੇ ਛੋਟੇ ਛੋਟੇ, ਪਰ ਘਰ ਦੀਆਂ ਜ਼ਰੂਰਤਾਂ ਬਹੁਤ ਨੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਵੱਧ ਤੋਂ ਵੱਧ ਸਪੋਰਟ ਕਰਿਓ ਇਸ ਭੈਣ ਨੂੰ, ਕਿਉਂਕਿ ਭੈਣ ਦਾ ਹਮੇਸ਼ਾ ਲਾਂਭਾ ਵਾ ਵੀ ਬੜੇ ਪੱਤਰਕਾਰ ਆਏ, ਬੜੀਆਂ ਇੰਟਰਵਿਊਆਂ ਕਰ ਗਏ ਨੇ, ਪਰ ਅੱਜ ਤੱਕ ਉਹਨਾਂ ਦੇ ਵਿਊ ਤਾਂ ਲੱਖਾਂ ਤੇ ਪਹੁੰਚ ਗਏ ਨੇ, ਪਰ ਮੇਰੇ ਹਾਲਾਤ ਨਹੀਂ ਬਦਲਦੇ। ਭੈਣ ਦਾ ਕਹਿਣਾ ਅੱਜ ਵੀ ਮੈਂ ਮਾੜੇ ਹਾਲਾਤਾਂ 'ਚ ਆ, ਅੱਜ ਵੀ ਮੈਂ ਗਰੀਬੀ ਵਿੱਚੋਂ ਲੰਘ ਰਹੀ ਹਾਂ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤੇ ਸ਼ੇਅਰ ਦੇ ਨਾਲ ਸਪੋਰਟ ਜ਼ਰੂਰ ਕਰਿਓ ਕਿ ਭੈਣ ਦਾ ਜਿਹੜਾ ਸੁਪਨਾ ਵਾ ਉਹ ਪੂਰਾ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।